Punjab ਵਿੱਚ ਆਪਸੀ ਤਕਰਾਰਬਾਜ਼ੀ ਦੇ ਚੱਲਦਿਆਂ ਲੜਾਈ ਝਗੜੇ ਦੀਆਂ ਘਟਨਾਵਾਂ ਆਮ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Nabha ਦੀ ਜੈਮਲ ਸਿੰਘ Colony ਦਾ, ਜਿੱਥੇ ਪੈਸੇ ਨੂੰ ਲੈ ਕੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਹੋਏ ਹਮਲਾ ਕੀਤਾ ਗਿਆ। ਇਸ ਝਗੜੇ ਦੀ CCTV Footage ਵੀ ਸਾਹਮਣੇ ਆਈ ਹੈ। Police ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰ, ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40,000 ਰੁਪਈਆ ਵੀ ਮੇਰੀ ਭੈਣ ਨੇ ਮਤਲਬ ਚੱਕ ਲਿਆ ਜੀ, ਜੋ ਕਿ ਇਹਨੇ ਚੱਕਿਆ ਨਹੀਂ। ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਹੈ। ਸਰ, ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ, ਠੀਕ ਹੈ, ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ, ਕਿਹੜਾ ਸਿਆਣਾ ਸਾਨੂੰ ਮਿਲਿਆ ਉਹ। ਤੇ ਸਰ, ਇਹਨਾਂ ਨੇ ਮਿਲਿਆ ਨਹੀਂ ਗਾ ਜੀ। ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40,000 ਦੇ ਦਿਓ, ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਵੀ ਸਾਨੂੰ ਚੁੱਪ ਚਪੀਤੇ ਸਾਨੂੰ 40,000 ਰੁਪਈਆ ਦੇ ਦਿਓ। ਤੇ ਸਰ, ਜਿੱਦਣ ਮਤਲਬ ਇਹ ਗੱਲ ਹੋਈ ਆ, ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ, ਕਹਿੰਦੇ ਵੀ ਸਾਨੂੰ 40,000 ਰੁਪਈਆ ਦੇ ਦਿਓ। ਮੈਂ ਕਿਹਾ ਜੀ ਚਲੋ ਘਰੇ ਆ ਜਾਓ ਤੁਸੀਂ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੇ ਮੇਰੀ ਭੈਣ ਦੇ ਲੱਤਾਂ ਮਾਰੀਆਂ ਇਹਨਾਂ ਨੇ, ਠੀਕ ਹੈ ਜੀ, ਚੁੰਨੀ ਪਾੜਤੀ, ਮਤਲਬ ਐ ਬਾਹਰ ਆ ਗਏ ਸਰ। ਸਾਰੇ ਹੀ ਜਿਹੜੀ ਇਹ ਵਾਰਦਾਤ ਹੈ ਸਰ, ਇਹ ਕੈਮਰੇ 'ਚ ਰਿਕਾਰਡ ਹੈ ਜੀ, ਸਾਡੇ ਕੈਮਰੇ ਲੱਗੇ ਹੋਏ ਨੇ ਜੀ, ਉਹਦੇ 'ਚ ਸਾਰਾ ਰਿਕਾਰਡ ਹੈ ਜੀ।
ਕਿੰਨੇ ਜਣੇ ਸੀ ਜਿਹੜੇ ਹਮਲਾ ਕਰ?
ਸਰ, ਹਮਲਾ ਜੀ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚੱਲੋ ਤੁਸੀਂ 25 ਤੋਂ 26 ਜਣੇ ਹੈਗੇ ਸੀਗੇ ਸਰ।
ਕੀ ਕੀ ਹਥਿਆਰ ਸੀ?
ਸਰ, ਹਥਿਆਰ ਜੀ ਕਿਰਪਾਨਾਂ, ਠੀਕ ਹੈ ਜੀ, ਆਹ ਚਾਕੂ, ਦੰਦੇ, ਮਤਲਬ ਸਾਰਾ ਵਿੱਚੇ ਡੰਡੇ ਡੁੰਡੇ ਸਾਰਾ ਕੁਝ ਸੀਗਾ ਜੀ।
ਤੇ ਕੀ ਕੀ ਨੁਕਸਾਨ ਕਰਕੇ ਗਏ?
ਇੱਟਾਂ ਵੀ ਮਾਰੀਆਂ ਨੇ ਸਰ। ਨੁਕਸਾਨ ਸਰ ਇੱਕ ਤਾਂ ਜੀ ਦੇਖੋ ਸਾਡੇ ਘਰ ਦਾ ਗੇਟ ਭੰਨ ਗਏ, ਠੀਕ ਹੈ ਜੀ, ਅਸੀਂ ਹੈ ਨਹੀਂ ਸੀਗੇ ਮੌਕੇ ਤੇ, ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ। ਤੇ ਸਰ, ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਏ ਵਾਲੀ ਸਕੂਟਰੀ ਇਹ ਭੰਨ ਗਏ ਜੀ, ਠੀਕ ਹੈ ਜੀ, ਮੈਂ ਹੁਣੀ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ। ਸਰ, ਇਹਨਾਂ ਨੇ ਹੱਥ 'ਚ ਮਾਰੀ ਹੈ ਜੀ ਤਲਵਾਰ ਹੈ ਜਿਹੜਾ ਸਿਕੰਦਰ ਸਰ, ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ, ਫਾਦਰ ਸਾਹਿਬ ਨੇ ਉਹਨਾਂ ਦੇ। ਤੇ ਸਰ, ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਇਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ। ਐ ਨਹੀਂ ਪਤਾ ਲੱਗਿਆ ਵੀ ਸਰ ਕਿਹਨੇ ਮਾਰੀ ਹੈ, ਜੀਤੇ ਦੇ ਹੱਥ 'ਚ ਕਿਰਪਾਨ ਸੀਗੀ ਪਰ ਉਸ ਟਾਈਮ ਸਰ 14 ਨੇ ਜੀ, 14 ਟਾਂਕੇ ਲੱਗੇ ਨੇ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐਂ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਿਉਣ ਨਹੀਂ ਦਿੰਦੇ, ਤੁਹਾਨੂੰ ਮਕਾਨ ਬਕਿਆਵਾਂਗੇ ਉਰੋਂ। ਤੇ ਸਰ, ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਇਹਨਾਂ ਦੇ ਲੜਾਈ ਝਗੜਾ ਹੋਣ ਸੰਬੰਧੀ ਸਿਵਲ ਹਸਪਤਾਲ Nabha ਤੋਂ ਇਨਫੋਰਮੇਸ਼ਨ ਮਿਲੀ ਸੀ। ਦੋਨੋਂ ਪਾਰਟੀਆਂ ਦਾਖਲ ਨੇ ਅਤੇ ਦੋਨਾਂ ਦੀ ਸੱਟਾਂ ਲੱਗੀਆਂ ਨੇ ਅਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਹੈ ਅਤੇ ਸਟੇਟਮੈਂਟ ਲਿਖ ਕੇ ਮੌਕੇ 'ਤੇ ਜਾ ਕੇ ਪੜਤਾਲ ਕਰਕੇ ਅਤੇ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਕਾਰਨ ਕੀ ਹੈ ਲੜਾਈ ਝਗੜੇ ਦਾ ਜੀ?
ਐਲੀਗੇਸ਼ਨ ਇਹਨਾਂ ਦਾ ਇਹ ਕੋਈ 40,000 ਰੁਪਏ ਦਾ, ਕੋਈ 20 ਤਰੀਕ ਦਾ ਕੋਈ 40,000 ਰੁਪਏ ਦਾ ਰੌਲਾ ਹੈ ਅਤੇ ਜਿਹੜਾ ਸਿਕੰਦਰ ਪਾਰਟੀ ਹੈ ਦੂਜੀ ਪਾਰਟੀ ਨੂੰ ਇਲਜ਼ਾਮ ਲਾ ਰਹੇ ਨੇ ਵੀ 40,000 ਰੁਪਏ ਲੜਕੀ ਚੁੱਕ ਕੇ ਲੈ ਗਈ। ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕਿ ਆਪਸ 'ਚ ਤਕਰਾਰਬਾਜ਼ੀ ਹੋ ਗਈ ਅਤੇ ਲੜਾਈ ਝਗੜਾ ਹੋ ਗਿਆ। ਉਹ 40,000 ਰੁਪਏ ਦਾ ਵੀ ਆਪਾਂ ਨੇ ਮਤਲਬ ਕਿ ਪੜਤਾਲ ਕਰਨੀ ਹੈ ਵੀ ਕੀ ਸੀਗਾ ਉਹ, ਅਤੇ ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕੋਈ CCTV ਵੀ ਆਈ ਸਾਹਮਣੇ?
ਕੋਈ ਸੀਸੀਟੀਵੀ?
CCTV ਕੈਮਰੇ 'ਚ ਆਏ ਨੇ, ਦੋਨਾਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ, ਪਰ ਉੱਧਰੋਂ ਸੋਨੀਆ ਇੰਜਰਡ ਹੈ ਇੱਕ ਪਾਸਿਓਂ, ਵਰਸਾ ਮਿਸ਼ਰਾ ਦੇ ਸੱਟ ਲੱਗੀ ਹੈ। ਦੋਨੋਂ ਪਾਰਟੀਆਂ ਦਾਖਲ ਨੇ ਅਤੇ ਪੜਤਾਲ ਕਰਕੇ ਜੋ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਕਾਰਵਾਈ ਕੀਤੀ।
ਵਰਸ਼ਾ ਮਿਸਰ ਜਿਵੇਂ ਘਰ ਦੇ ਵਿੱਚ ਜਿਵੇਂ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ, ਤੇ ਹੋਰ ਵੀ ਨੁਕਸਾਨ ਕੀਤਾ?
ਗੇਟ 'ਤੇ ਮਾਰੀਆਂ ਨੇ ਤਲਵਾਰਾਂ ਅਤੇ ਇੱਕ ਸਕੂਟਰੀ ਖੜ੍ਹੀ ਸੀਗੀ ਐਕਟੀਵਾ, ਉਹਦੇ 'ਤੇ ਮਤਲਬ ਕਿ ਉਹਦਾ ਕਾਫੀ ਐਕਟੀਵਾ ਦਾ ਕਾਫੀ ਨੁਕਸਾਨ ਕਰਤਾ। ਤਾਂ ਮਤਲਬ ਕਿ ਜਦੋਂ ਤੱਥ ਕੋਈ ਸਾਹਮਣੇ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।